ਜਲੰਧਰ ਰੇਲਵੇ ਸਟੇਸ਼ਨ ਵਿਖੇ ਪਟਰੀਆਂ ਤੇ ਬੈਠੇ ਹੋਏ ਸੀ ਕਿਸਾਨ ਕਿ ਉੱਪਰ 'ਚ ਹੀ ਆ ਗਈ ਫੁੱਲ ਸਪੀਡ 'ਚ ਸ਼ਤਾਬਦੀ ਐਕਸਪ੍ਰੈਸ। ਦੇਖੋ ਕਿਵੇਂ ਫਿਰ ਬ੍ਰੇਕਾਂ ਮਾਰ ਰੋਕੀ ਡਰਾਈਵਰ ਨੇ ਟ੍ਰੇਨ। ਤੁਹਾਨੂੰ ਦੱਸ ਦਈਏ ਕਿ ਅੱਜ ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਰੇਲਾਂ ਰੋਕਣ ਦਾ ਐਲਾਨ ਕੀਤਾ ਸੀ ਤੇ ਜਿਸ ਦੇ ਤਹਿਤ ਅੱਜ ਜਲੰਧਰ ਰੇਲਵੇ ਕੈਂਟ ਵਿਖੇ ਵੀ ਕਿਸਾਨਾਂ ਦੇ ਵੱਲੋਂ ਪਟਰੀਆਂ ਤੇ ਬੈਠ ਕੇ ਧਰਨਾ ਦਿੱਤਾ ਜਾ ਰਿਹਾ ਸੀ ਕਿ ਉੱਪਰ 'ਚ ਹੀ ਅੰਮ੍ਰਿਤਸਰ ਤੋਂ ਦਿੱਲੀ ਨੂੰ ਜਾਣ ਵਾਲੀ ਸ਼ਤਾਬਦੀ ਐਕਸਪ੍ਰੈਸ ਮੌਕੇ ਤੇ ਆ ਗਈ। ਤਾਂ ਜਦੋਂ ਡਰਾਈਵਰ ਨੇ ਦੇਖਿਆ ਕਿ ਮੋਹਰੇ ਤੱਕ ਕਿਸਾਨ ਬੈਠੇ ਨੇ, ਤਾਂ ਫਿਰ ਉਸਨੇ ਬ੍ਰੇਕ ਲਗਾਈ ਅਤੇ ਰੇਲਵੇ ਸਟੇਸ਼ਨ ਤੋਂ ਪਹਿਲਾਂ ਹੀ ਉਸਨੇ ਟ੍ਰੇਨ ਰੋਕਤੀ ਤਾਂ ਕਿ ਕੋਈ ਵੱਡਾ ਹਾਦਸਾ ਨਾ ਹੋ ਸਕੇ।
खराब है।
हाँ, डॉक्टर से अपॉइंटमेंट ले रखी है, आज शाम की सात बजे की अपॉइंटमेंट है।
तो ऐसे में अब ट्रेन तो शाम को चार बजे चलेगी, उससे पहले तो किसान।
अब क्या कर सकते हैं? कोई यहाँ से फ्लाइट का भी व्यवस्था नहीं होगी, बस से भी नहीं पहुंच सकते। रोड से डर लगा इसलिए ट्रेन की, ट्रेन भी रुक गई तो क्या करें।
ਜਿਹੜੀਆਂ ਅਸੀਂ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਾਉਣ ਵਾਸਤੇ ਜਿਹੜੇ ਆ ਉਹ ਅਸੀਂ ਦਿੱਲੀ ਚੱਲੇ ਸਾਂ ਤੇ ਤੇ ਜਿਹੜਾ ਉਹ ਵੀਹ ਦੇ ਵਿੱਚ ਸੀ ਆ ਸਾਨੂੰ ਜਿਹੜਾ ਧਰਨੇ ਲੱਗੇ, ਕਾਲੇ ਕਾਨੂੰਨ ਬਣ ਗਏ, ਉਹਦੇ ਵਿੱਚ ਤੇਰਾਂ ਮਹੀਨੇ ਤੇ ਤੇਰਾਂ ਦਿਨ ਜਿਹੜਾ ਧਰਨਾ ਦਿੱਲੀ ਦੇ ਵਿੱਚ ਚੱਲਿਆ। ਤੇ ਮੋਦੀ ਜੀ ਨੇ ਆਖਿਆ ਵੀ ਮੇਰੀ ਭਗਤੀ 'ਚ ਕਮੀ ਰਹਿ ਗਈ ਆ ਤੇ ਮੈਂ ਕਿਸਾਨਾਂ ਮਜ਼ਦੂਰਾਂ ਨੂੰ ਜਿਹੜੇ ਆ ਜਿਹੜੇ ਐਮਐਸਪੀ ਬਣਦੀ ਮੈਂ ਦੇ ਨਹੀਂ ਸਕਿਆ, ਤੇ ਜਿਹੜੇ ਕਾਲੇ ਕਾਨੂੰਨ ਬਣ ਗਏ ਆ ਉਹ ਗਲਤ ਤਰੀਕੇ ਨਾਲ ਬਣ ਗਏ ਆ, ਮੈਂ ਉਹਨਾਂ ਨੂੰ ਰੱਦ ਕਰਦਾ ਤੇ ਜਿਹੜੇ ਕਿਸਾਨਾਂ ਮਜ਼ਦੂਰਾਂ ਨੂੰ ਫਸਲਾਂ ਤੇ ਐਮਐਸਪੀ ਜਿਹੜੀ ਆ ਉਹ ਮੈਂ ਦੇਵਾਂਗਾ। ਨਾਲ ਉਹਨੇ ਆਖਿਆ ਵੀ ਜਿਹੜੇ ਯੂਪੀ 'ਚ, ਪੰਜਾਬ, ਹਰਿਆਣੇ 'ਚ ਕਿਤੇ ਵੀ ਜਿਹੜੇ ਕੇਸ ਪਾਏ ਆ ਉਹ ਮੈਂ ਰੱਦ ਕਰਦਾ, ਉਹ ਮੇਰੇ ਤੋਂ ਗਲਤ ਪੈ ਗਏ ਆ। ਨਾਲ ਉਹਨੇ ਆਖਿਆ ਵੀ ਜਿਹੜੇ ਯੂਪੀ ਖੀਵੀ ਦੇ ਵਿੱਚ ਅਜੇ ਮਿਸ਼ਰੇ ਹੋਣਾ ਚਾਰ ਕਿਸਾਨ ਮਜ਼ਦੂਰ ਤੇ ਇੱਕ ਪੱਤਰਕਾਰ ਵੀਰ ਤੇ ਗੱਡੀ ਚਾੜ੍ਹ ਕੇ ਦਲਦ ਕੇ ਮਾਰਤੇ ਸੀ, ਉਹਨਾਂ ਨੂੰ ਇਨਸਾਫ ਮਿਲੂ ਤੇ ਅਜੇ ਮਿਸ਼ਰੇ ਨਾਲ ਜਿਹੜੀ ਉਹਦੀ ਸਜ਼ਾ ਮਿਲੂ। ਅਜੇ ਮਿਸ਼ਰੇ ਨਹੀਂ ਉਸੇ ਤਰ੍ਹਾਂ ਉਸੇ ਤਰ੍ਹਾਂ ਮੰਤਰੀ ਮੰਡਲ ਦੇ ਬਣੇ ਆ, ਤੁਹਾਡੇ ਵੇਖਣ ਯੋਗ ਆ ਤੇ ਹੁਣ ਵੀ ਜਿਹੜਾ ਉਹਨਾਂ ਨੂੰ ਟਿਕਟ ਦੇ ਦਿੱਤੀ ਗਈ ਆ। ਉਹਦੇ ਨਾਲ ਹੀ ਆਖਿਆ ਵੀ ਜਿਹੜਾ ਸਾਢੇ ਸੱਤ ਸੌ ਤੋਂ ਉੱਪਰ ਸ਼ਹੀਦ ਹੋ ਗਿਆ ਉਹਨਾਂ ਨੂੰ ਜਿਹੜਾ ਵਾ ਪਰਿਵਾਰ ਨੂੰ ਰੁਜ਼ਗਾਰ ਮਿਲੂ ਤੇ ਉਹਨਾਂ ਨੂੰ ਜਿਹੜਾ ਇਨਸਾਫ ਮਿਲੂਗਾ, ਪਰਿਵਾਰ ਨੂੰ ਇਹ ਰੁਜ਼ਗਾਰ ਮਿਲੂ। ਇੱਧਰ ਦੇਖੋ, ਜਿਹੜੀ ਮੈਂ ਗੱਲ ਕਰਦਾ ਪਹਿਲਾਂ ਉਹਤੇ ਕਰਦਾ ਰਿਹਾ ਜਵਾਬ ਦਿੰਦਾ ਵੀ ਜਿਹੜਾ ਕਿਸਾਨਾਂ ਮਜ਼ਦੂਰਾਂ ਦੇ ਉੱਥੇ ਸ਼ੰਭੂ ਤੇ ਰੋਕ ਕੇ ਅਥਰੂ ਗੈਸ ਸੁੱਟੇ ਗਏ, ਉਹਦੇ ਨਾਲ ਧੂਏ ਵਾਲੇ ਬੰਬ ਵਿੱਚ ਵਿੱਚ ਪਤਾ ਨਹੀਂ ਉਹਨਾਂ ਦੀ ਕੀ ਭਰਿਆ ਸੀ, ਲੋਹਾ ਬਜਰੀ, ਉਹ ਲੋਕਾਂ ਨੂੰ ਫੱਟੜ ਕੀਤਾ। ਉਹ ਜਿਹੜਾ ਹਜ਼ਾਰਾਂ ਦੇ ਹਿਸਾਬ ਨਾਲ ਉੱਥੇ ਜਿਹੜੇ ਕਿਸਾਨ ਮਜ਼ਦੂਰ ਫੱਟੜ ਹੋਏ, ਫਿਰ ਉਹਦੇ ਨਾਲ ਬੁਲਟ ਦੀਆਂ ਗੋਲੀਆਂ ਮਾਰੀਆਂ ਗਈਆਂ ਜਿਹਦੇ ਨਾਲ ਸ਼ੁਭਕਰਨ ਵੀਰ ਸ਼ਹੀਦ ਵੀ ਹੋਇਆ। ਉਹ ਵੇਖੋ ਜਿਹੜਾ ਕ- ਅਸੀਂ ਤਾਂ ਦਿੱਲੀ ਚੱਲੇ ਸਾਂ, ਅਸੀਂ ਤਾਂ ਰਾਹ ਜੋ ਰੋਕਦੇ ਨਹੀਂ, ਅਸੀਂ ਤਾਂ ਜੰਤਰ ਮੰਤਰ ਤੇ ਚੱਲੇ ਆ। ਆ ਜਿਹੜਾ ਸਾਡਾ ਰੋਕਣ ਦਾ ਰਾਹ ਮਤਲਬ ਥੋੜਾ ਵਾ, ਅਸੀਂ ਤਾਂ ਰੋਕਣਾ ਚਾਹੁੰਦੇ ਨਹੀਂ, ਪਰ ਸਰਕਾਰ ਜ਼ਬਰ ਕਰਕੇ ਰੁਕਾਉਂਦੀ ਆ। ਤੁਸੀਂ ਦੱਸੋ ਵੀ ਜਿਹੜੀ ਐਮਐਸਪੀ ਮੰਗਦੇ ਆ ਜਾਂ ਸਵਾਮੀਨਾਥਨ ਰਿਪੋਰਟ ਮੰਗਦੇ ਆ, ਉਹ ਸ- ਕਿਸਾਨਾਂ ਦੀ ਇਕੱਲੀ ਆ? ਐਮਐਸਪੀ ਦੇ ਕੀ ਆ, ਉਹ ਸਮਝਣ ਵਾਲੀ ਗੱਲ ਆ ਹਰੇਕ ਤੱਕ। ਉਹਦੀ ਕੀ ਆ ਵੀ ਹੁਣ ਕਣਕਾਂ ਵਿਕਦੀ ਐਮਐਸਪੀ ਦੇ, ਦੋ ਹਜ਼ਾਰ ਬਾਈ ਸੌ ਨੂੰ ਕਿਸਾਨ ਦੀ ਵਿਕਦੀ ਆ ਤੇ ਪੱਚੀ ਛੱਬੀ ਸੌ ਨੂੰ ਜਿਹੜਾ ਖਪਤਕਾਰ ਉਹ ਆਪਦੇ ਘਰੇ ਲੈ ਜਾਂਦਾ, ਇਹਨਾਂ ਵੱਧ ਦੋ ਚਾਰ ਸੌ ਦਾ। ਤੇ ਜਿਹੜਾ ਝੋਨਾ ਵਾ ਉਹ ਕਿਸਾਨ ਦਾ ਬਾਈ ਸੌ ਨੂੰ ਵਿਕਦਾ ਤੇ ਖਪਤਕਾਰ ਦੇ ਚੌਲ ਜਿਹੜੇ ਪਤੀਲੇ ਦੇ ਪੈਂਤੀ ਰੁਪਏ ਤੱਕ।
सर, हम बात कर रहे हैं कि लो, लोग कह रहे हैं, लोग कह रहे हैं।
ਮੈਂ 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 ਉਹਦੇ ਆਉਣਾ। ਵੇਖੋ, ਇਹ ਹਰੇਕ ਦੀ ਲੜਾਈ। ਜੇ ਐਮਐਸਪੀ ਨਹੀਂ, ਤੁਹਾਡੇ ਸਾਹਮਣੇ ਪਿਆਜ਼ ਆ, ਕਿਸਾਨ ਦੇ ਪੰਜ ਰੁਪਏ ਖੇਤ ਚੋਂ ਵਿਕਦਾ ਤੇ ਜਦੋਂ ਕ- ਪਤੀਲੇ ਤੱਕ ਖਪਤਕਾਰ ਦੇ ਤੱਕ ਜਾਂਦਾ, ਸੌ ਰੁਪਏ ਜਾਂਦਾ।